ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਬੱਚਿਓ, ਤੁਸੀਂ ਬਿੰਦੀ ਲਗਾਖਰ ਬਾਰੇ ਕੱਲ੍ਹ ਦੀ ਜਮਾਤ ਵਿੱਚ ਪੜ੍ਹ ਚੁੱਕੇ ਹੋ ਤੇ ਸਮਝ ਚੁੱਕੇ ਹੋ ਕਿ ਬਿੰਦੀ ਲਗਾਖਰ ਲਗਾਉਣ ਨਾਲ ਅੱਖਰ ਦੀ ਆਵਾਜ਼ ਨੱਕ ਵਿੱਚੋਂ ਆਉਂਦੀ ਹੈ। ਜਿਵੇਂ ਗੱਗੇ ਲਾਵਾਂ ਉੱਤੇ ਬਿੰਦੀ ਦੱਦਾ, ਗੇਂਦ। ਕੱਕੇ ਦਲਾਵਾਂ ਕੈ ਉੱਤੇ ਬਿੰਦੀ ਚੱਚੇ ਬਿਹਾਰੀ ਚੀ, ਕੈਂਚੀ। ਠੀਕ ਹੈ ਜੀ। ਹੁਣ ਤੁਸੀਂ ਆਪਣੀਆਂ ਪੰਜਾਬੀ ਦੀਆਂ ਪਾਠ ਪੁਸਤਕਾਂ ਨੂੰ ਪੰਨਾ ਨੰਬਰ 122 ਤੇ ਖੋਲੋ। ਆਓ ਬਿੰਦੀ ਲਗਾਖਰ ਵਾਲੇ ਕੁਝ ਹੋਰ ਸ਼ਬਦ ਪੜ੍ਹੀਏ। ਇਹ ਕਿਹੜਾ ਪੰਛੀ ਹੈ ਜੀ? ਹਾਂਜੀ, ਸਹੀ ਪਛਾਣਿਆ, ਇਹ ਹੈ ਕਾਂ। ਪੜ੍ਹੋ ਜੀ, ਕੱਕੇ ਕੰਨਾ ਉੱਤੇ ਬਿੰਦੀ, ਕਾਂ। ਕਾਂ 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 ਕਰਦਾ ਹੈ ਤੇ ਇਹ ਕਾਲੇ ਰੰਗ ਦਾ ਹੁੰਦਾ ਹੈ। ਇਹ ਕਿਸ ਜਾਨਵਰ ਦੀ ਤਸਵੀਰ ਹੈ ਜੀ? ਹਾਂਜੀ, ਗਾਂ। ਪੜ੍ਹੋ ਜੀ, ਗੱਗੇ ਕੰਨਾ ਉੱਤੇ ਬਿੰਦੀ, ਗਾਂ। ਬੱਚਿਓ, ਗਾਂ ਸਾਨੂੰ ਦੁੱਧ ਦਿੰਦੀ ਹੈ। ਬੱਚਿਆਂ ਲਈ ਗਾਂ ਦਾ ਦੁੱਧ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਤਸਵੀਰ ਵਿੱਚ ਕੌਣ ਨੇ ਜੀ? ਹਾਂਜੀ, ਮਾਂ। ਪੜ੍ਹੋ ਜੀ, ਮੰਮੇ ਕੰਨਾ ਉੱਤੇ ਬਿੰਦੀ, ਮਾਂ। ਮਾਂ ਸਭ ਨੂੰ ਬਹੁਤ ਪਿਆਰੀ ਹੁੰਦੀ ਹੈ ਤੇ ਸਾਡੀ ਮਾਂ ਵੀ ਸਾਨੂੰ ਬਹੁਤ ਪਿਆਰ ਕਰਦੀ ਹੈ। ਸਾਨੂੰ ਹਮੇਸ਼ਾ ਆਪਣੀ ਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅਗਲੀ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ ਜੀ? ਹਾਂਜੀ, ਡਾਂਗ। ਪੜ੍ਹੋ ਜੀ, ਡੱਡੇ ਕੰਨਾ ਉੱਤੇ ਬਿੰਦੀ ਗੱਗਾ, ਡਾਂਗ। ਬੱਚਿਓ, ਡਾਂਗ ਇੱਕ ਬਹੁਤ ਮਜ਼ਬੂਤ ਸੋਟੀ ਹੁੰਦੀ ਹੈ ਤੇ ਜਦੋਂ ਡਾਂਗ ਕਿਸੇ ਦੇ ਵੱਜਦੀ ਹੈ ਫਿਰ ਦਰਦ ਵੀ ਬਹੁਤ ਹੁੰਦਾ ਹੈ। ਅੱਗੇ ਦੇਖੋ ਕੀ ਹੈ ਜੀ? ਭਾਂਡਾ। ਭੱਬੇ ਕੰਨਾ ਉੱਤੇ ਬਿੰਦੀ ਡੱਡੇ ਕੰਨਾ ਡਾ, ਭਾਂਡਾ। ਮੰਮੀ ਜੀ ਦੀ ਰਸੋਈ ਵਿੱਚ ਹਰ ਭਾਂਡਾ ਚਮਕ ਰਿਹਾ ਹੈ। ਅੱਗੇ ਹੈ ਜੀ ਆਂਡਾ। ਪੜ੍ਹੋ ਜੀ, ਐੜੇ ਕੰਨਾ ਉੱਤੇ ਬਿੰਦੀ ਡੱਡੇ ਕੰਨਾ ਡਾ, ਆਂਡਾ। ਮੁਰਗੀ ਦਾ ਗੋਲ ਗੋਲ ਆਂਡਾ। ਇਹ ਕੀ ਹੋ ਗਿਆ? ਮੀਂਹ ਆ ਗਿਆ। ਪੜ੍ਹੋ ਜੀ, ਮੰਮੇ ਨੂੰ ਬਿਹਾਰੀ ਉੱਤੇ ਬਿੰਦੀ ਹਾਹਾ, ਮੀਂਹ। ਬੱਚਿਓ, ਜਦੋਂ ਮੀਂਹ ਪੈਂਦਾ ਹੈ ਫਿਰ ਕੀ ਖਾਣ ਨੂੰ ਜੀ ਕਰਦਾ ਹੈ? ਹਾਂਜੀ, ਪਕੌੜੇ।
ਆਓ ਬੱਚਿਓ, ਅੱਜ ਪੜ੍ਹੇ ਸ਼ਬਦਾਂ ਨੂੰ ਇੱਕ ਵਾਰ ਫੇਰ ਦੁਹਰਾਉਂਦੇ ਹਾਂ। ਕਾਂ, ਗਾਂ, ਮਾਂ, ਬਾਂਗ, ਡਾਂਗ, ਸਮਾਂ, ਭਾਂਡਾ, ਆਂਡਾ, ਤਾਂਗਾ, ਮੀਂਹ, ਪੀਂਘ, ਨੀਂਦ। ਚਲੋ ਬੱਚਿਓ, ਹੁਣ ਪੜ੍ਹੇ ਹੋਏ ਸ਼ਬਦਾਂ ਨੂੰ ਲਿਖਣ ਦਾ ਅਭਿਆਸ ਕਰੀਏ। ਕੱਕਾ, ਕੱਕੇ ਕੰਨਾ ਉੱਤੇ ਬਿੰਦੀ, ਕਾਂ। ਗੱਗੇ ਕੰਨਾ ਉੱਤੇ ਬਿੰਦੀ, ਗਾਂ। ਮੰਮਾ, ਮੰਮੇ ਕੰਨਾ ਉੱਤੇ ਬਿੰਦੀ, ਮਾਂ। ਬੱਬਾ, ਬੱਬੇ ਕੰਨਾ ਉੱਤੇ ਬਿੰਦੀ, ਗੱਗਾ, ਬਾਂਗ। ਅੱਗੇ ਹੈ ਡੱਡਾ, ਡੱਡੇ ਕੰਨਾ ਉੱਤੇ ਬਿੰਦੀ, ਗੱਗਾ, ਡਾਂਗ। ਸੱਸਾ, ਮੰਮਾ, ਮੰਮੇ ਕੰਨਾ ਉੱਤੇ ਬਿੰਦੀ, ਸਮਾਂ। ਭੱਬੇ ਕੰਨਾ ਉੱਤੇ ਬਿੰਦੀ, ਡੱਡੇ ਕੰਨਾ ਡਾ, ਭਾਂਡਾ। ਨੰਨਾ, ਨੰਨੇ ਬਿਹਾਰੀ ਉੱਤੇ ਬਿੰਦੀ, ਦੱਦਾ, ਨੀਂਦ। ਬੱਚਿਓ, ਪੈਸ ਨਾਲ ਸੰਬੰਧਿਤ ਇੱਕ ਪ੍ਰਸ਼ਨ ਦਾ ਉੱਤਰ ਦਿਓ। ਇਸ ਤਸਵੀਰ ਲਈ ਸਹੀ ਸ਼ਬਦ ਚੁਣੋ। ਕਾ, ਕਾਂ, ਕੀ। ਹਾਂਜੀ, ਸਹੀ ਸ਼ਬਦ ਹੈ ਕਾਂ। ਸ਼ਾਬਾਸ਼ ਬੱਚਿਓ। ਬੱਚਿਓ, ਅੱਜ ਘਰ ਦੇ ਕੰਮ ਵਿੱਚ ਤੁਸੀਂ ਇਹ ਸਾਰੇ ਸ਼ਬਦ ਪੜ੍ਹਨ ਦਾ ਅਭਿਆਸ ਕਰਨਾ ਹੈ ਤੇ ਇਹਨਾਂ ਨੂੰ ਸੁੰਦਰ ਲਿਖਾਈ ਵਿੱਚ ਆਪਣੀ ਕਾਪੀ ਵਿੱਚ ਲਿਖਣਾ ਵੀ ਹੈ।